ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਬਾਗ਼ੀਚੀ ਸੁੱਕ ਗਈ। ਮਾਓ ਤਸੇ ਤੁੰਗ ਨੇ ਆਪਣੇ ਬਚਪਨ ਦੀ ਇੱਕ ਘਟਨਾ ਲਿਖੀ ਹੈ ਕਿ ਮੇਰੀ ਮਾਂ ਦੀ ਝੌਂਪੜੀ ਦੇ ਕੋਲ ਇੱਕ ਬਗੀਚੀ ਸੀ। ਉਸਨੇ ਜੀਵਨ ਭਰ ਉਸ ਬਗੀਚੀ ਦੀ ਸੰਭਾਲ ਕੀਤੀ। ਉਸ ਦੇ ਫੁੱਲ ਇੰਨੇ ਵੱਡੇ ਤੇ ਸੁੰਦਰ ਹੁੰਦੇ ਸਨ ਕਿ ਦੂਰ-ਦੂਰ ਦੇ ਪਿੰਡਾਂ ਤੋਂ ਲੋਕ ਉਹਨਾਂ ਨੂੰ ਦੇਖਣ ਲਈ ਆਉਂਦੇ ਸਨ। ਅਜਿਹਾ ਸਖਤ ਆਦਮੀ ਕਦੇ ਨਹੀਂ ਦੇਖਿਆ ਜੋ ਬਗੀਚੀ ਦੇ ਕੋਲੋਂ ਲੰਘਦਾ ਹੋਇਆ ਉਹਨਾਂ ਫੁੱਲਾਂ ਨੂੰ ਵੇਖ ਕੇ ਕੁਝ ਪਲਾਂ ਲਈ ਰੁਕ ਨਹੀਂ ਸੀ ਜਾਂਦਾ। ਮਾਂ ਬਿਮਾਰ ਹੋ ਗਈ। ਮਾਓ ਛੋਟਾ ਸੀ, ਪਰ ਉਸਨੇ ਆਪਣੀ ਮਾਂ ਨੂੰ ਕਿਹਾ ਕਿ ਚਿੰਤਾ ਨਾ ਕਰੋ। ਘਰ ਵਿੱਚ ਹੋਰ ਕੋਈ ਵੱਡਾ ਵੀ ਨਹੀਂ ਸੀ। ਉਸਨੇ ਕਿਹਾ, ਤੁਸੀਂ ਪੌਦਿਆਂ ਦੀ ਚਿੰਤਾ ਨਾ ਕਰੋ, ਮੈਂ ਉਹਨਾਂ ਦੀ ਦੇਖਭਾਲ ਕਰਾਂਗਾ। ਮਾਓ ਦਿਨ ਰਾਤ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਬਗੀਚੀ ਵਿੱਚ ਸਖਤ ਮਿਹਨਤ ਕਰਦਾ ਰਹਿੰਦਾ। ਘਰ ਦੇ ਅੰਦਰ ਤਾਂ ਬਸ ਰੋਟੀ ਖਾਣ ਹੀ ਆਉਂਦਾ, ਸਾਰਾ ਦਿਨ ਬਗੀਚੀ ਵਿੱਚ ਹੀ ਰੁੱਝਿਆ ਰਹਿੰਦਾ। ਮਾਂ ਬੇਫਿਕਰ ਹੋ ਗਈ। ਪੰਦਰਾਂ ਦਿਨਾਂ ਬਾਅਦ ਮਾਂ ਉੱਠੀ ਤੇ ਬਾਗ ਵਿੱਚ ਗਈ ਤਾਂ ਉਸਨੇ ਦੇਖਿਆ ਕਿ ਬਗੀਚੀ ਪੂਰੀ ਤਰ੍ਹਾਂ ਸੁੱਕ ਗਈ ਸੀ। ਇੱਕ ਵੀ ਫੁੱਲ ਨਹੀਂ ਸੀ, ਪੱਤੇ ਵੀ ਕੁਮਲਾ ਗਏ ਸੀ। ਸਾਰੇ ਪੌਦੇ ਉਦਾਸ ਖੜ੍ਹੇ ਸਨ। ਉਹ ਤਾਂ ਛਾਤੀ ਪਿੱਟ ਕੇ ਰੋਣ ਲੱਗੀ ਕਿ ਇਹ ਤੂੰ ਕੀ ਕੀਤਾ ਤੇ ਆਖਰ ਤੂੰ ਸਵੇਰ ਤੋਂ ਸ਼ਾਮ ਤੱਕ ਬਗੀਚੀ 'ਚ ਕਰਦਾ ਕੀ ਸੀ? ਮਾਓ ਵੀ ਰੋਣ ਲੱਗ ਪਿਆ। ਉਸਨੇ ਕਿਹਾ ਕਿ ਮੈਂ ਉਹ ਸਭ ਕੁਝ ਕੀਤਾ ਜੋ ਮੈਂ ਕਰ ਸਕਦਾ ਸੀ। ਇੱਕ ਇੱਕ ਫੁੱਲ ਤੋਂ ਧੂੜ ਮਿੱਟੀ ਝਾੜੀ, ਇੱਕ ਇੱਕ ਪੱਤੇ ਨੂੰ ਸਾਫ਼ ਕੀਤਾ, ਇੱਕ ਇੱਕ ਫੁੱਲ ਜੋ ਖਿੜਦਾ ਸੀ ਉਸ ਤੇ ਪਾਣੀ ਛਿੜਕਦਾ ਸੀ। ਪਰ ਫਿਰ ਵੀ ਪਤਾ ਨਹੀਂ ਇਹ ਕਿਵੇਂ ਹੋ ਗਿਆ। ਇੰਨੀ ਮਿਹਨਤ ਕੀਤੀ, ਫਿਰ ਵੀ ਸਾਰੇ ਬੂਟੇ ਸੁੱਕ ਗਏ। ਉਸ ਦੀ ਮਾਂ ਰੋਂਦੇ ਰੋਂਦੇ ਹੱਸਣ ਲੱਗੀ। ਉਸਨੇ ਕਿਹਾ, ਪਾਗਲ, ਸ਼ਾਇਦ ਤੈਨੂੰ ਪਤਾ ਨਹੀਂ ਕਿ ਰੁੱਖਾਂ ਦੇ ਪ੍ਰਾਣ ਪੱਤਿਆਂ ਤੇ ਫੁੱਲਾਂ ਵਿੱਚ ਨਹੀਂ ਹੁੰਦੇ। ਰੁੱਖਾਂ ਦੇ ਪ੍ਰਾਣ ਉਹਨਾਂ ਦੀਆਂ ਜੜ੍ਹਾਂ ਵਿੱਚ ਹੁੰਦੇ ਹਨ ਜੋ ਦਿਖਾਈ ਨਹੀਂ ਦਿੰਦੀਆਂ। ਜੇ ਤੂੰ ਫੁੱਲਾਂ ਤੇ ਪੱਤਿਆਂ ਨੂੰ ਚੁੰਮੇਗਾ, ਪਿਆਰ ਕਰੇਗਾ, ਤਾਂ ਸਭ ਕੁਝ ਅਰਥਹੀਣ ਹੈ। ਜਦੋਂ ਤੱਕ ਤੂੰ ਉਸ ਦੀਆਂ ਜੜ੍ਹਾਂ ਨੂੰ ਪਾਣੀ ਨਹੀਂ ਦਿੰਦਾ, ਤੂੰ ਫੁੱਲਾਂ ਤੇ ਪੱਤਿਆਂ ਦੀ ਤਾਂ ਚਿੰਤਾ ਹੀ ਨਾ ਕਰ। ਜੇਕਰ ਜੜ੍ਹਾਂ ਜੋ ਅਦਿੱਖ ਹਨ ਉਹ ਮਜ਼ਬੂਤ ਹੋ ਜਾਣਗੀਆਂ ਤਾਂ ਫੁੱਲ ਪੱਤੇ ਤਾਂ ਆਪਣੇ ਆਪ ਨਿਕਲ ਆਉਣਗੇ, ਉਹਨਾਂ ਦੀ ਚਿੰਤਾ ਨਹੀਂ ਕਰਨੀ ਪੈਂਦੀ। ਐਵੇਂ ਹੀ ਆਦਮੀ ਦੇ ਜੀਵਨ ਨੂੰ ਵੀ ਸਮਝਣਾ ਹੈ। ਉਹ ਵੀ ਬਾਹਰ ਦੇ ਤਾਮ ਝਾਮ ਵਿੱਚ ਪਿਆ ਹੋਇਆ ਹੈ। ਉਸ ਨੂੰ ਇਹ ਵੀ ਯਾਦ ਨਹੀਂ ਕਿ ਅੰਦਰ ਵੀ ਮੈਂ ਕੁਝ ਹਾਂ। ਸੱਚ ਅੰਦਰ ਹੈ, ਸ਼ਕਤੀ ਅੰਦਰ ਹੈ, ਜੀਵਨ ਦੀਆਂ ਸਾਰੀਆਂ ਸੰਭਾਵਨਾਵਾਂ ਅੰਦਰ ਹਨ, ਉੱਥੋਂ ਹੀ ਪ੍ਰਗਟ ਹੋ ਸਕਦੀਆਂ ਹਨ ਬਾਹਰ। ਜੋ ਅਸਲੀ ਹੈ ਉਹ ਅੰਦਰ ਹੈ, ਜੋ ਬਾਹਰ ਫੈਲਦਾ ਹੈ ਉਹ ਉਸ ਦਾ ਪ੍ਰਗਟਾਵਾ ਹੁੰਦਾ ਹੈ। ਬਸ ਇੰਨੀ ਗੱਲ ਸਮਝਣੀ ਹੈ ਕਿ ਪੋਸ਼ਣ ਅੰਦਰ ਦਾ ਕਰਨਾ ਹੈ, ਬਾਹਰ ਦੀ ਚਿੰਤਾ ਨਹੀਂ ਕਰਨੀ।